ਹਾਂਜੀ, ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸ਼ਾਮ ਦਾ ਟਾਈਮ ਹੋ ਗਿਆ ਜੀ, ਆਪਾਂ ਬਣਾਉਣ ਲੱਗੇ ਹਾਂ ਫੁਲਕੇ। ਹਾਂਜੀ, ਛੋਟੇ ਛੋਟੇ ਦਿਨ ਨੇ ਜੀ, ਹੁਣ ਤਾਂ ਕੰਮ ਹੀ ਨਹੀਂ ਬਸ ਨਿਬੜਦੇ ਹੈਗੇ। ਆਹੀ ਹੈ ਜੀ ਬਸ, ਰੋਟੀ ਪਕਾ ਲਈ, ਖਾ ਲਈ, ਕੱਪੜੇ ਧੋ ਲਏ, ਝਾੜੂ ਪੋਚਾ ਕਰ ਲਿਆ, ਹੋਰ ਤਾਂ ਜੀ ਕੋਈ ਕੰਮ ਹੀ ਨਹੀਂ ਹੁੰਦਾ। ਲਓ ਜੀ, ਤਵਾ ਆਪਣਾ ਹੋ ਚੁੱਕਿਆ ਗਰਮ, ਉੱਪਰ ਪਾ ਦਾਂਗੇ ਰੋਟੀ। ਜਦ ਤੱਕ ਆਪਣੀ ਰੋਟੀ ਬਣਦੀ ਹੈ ਜੀ, ਆਪਾਂ ਨਾਲ ਦੀ ਨਾਲ ਦੂਸਰੀ ਰੋਟੀ ਹੈ ਜਿਹੜੀ ਜੀ, ਉਹ ਵੀ ਵੇਲ ਕੇ ਕਰ ਲਾਂਗੇ ਤਿਆਰ। ਲਓ ਜੀ, ਆਪਾਂ ਰੋਟੀ ਦੀ ਸਾਈਡ ਕਰਤੀ ਚੇਂਜ, ਦੂਸਰੀ ਰੋਟੀ ਵੀ ਵੇਲ ਕੇ ਆਪਾਂ ਕਰ ਲੈਂਦੇ ਹਾਂ ਤਿਆਰ। ਲਓ ਜੀ, ਦੂਸਰੀ ਰੋਟੀ ਵੀ ਵੇਲ ਕੇ ਕਰ ਲਈ ਤਿਆਰ, ਇਹਦੀ ਵੀ ਸਾਈਡ ਕਰ ਦਾਂਗੇ ਚੇਂਜ। ਆਪਾਂ ਜੀ ਆਟੇ ਦੇ ਵਿੱਚ ਪਾ ਲਿਆ ਸੀ ਥੋੜ੍ਹਾ ਥੋੜ੍ਹਾ ਧਨੀਆ, ਪਾਲਕ, ਮੇਥੇ। ਮੈਂ ਨਾ ਵੀ ਅਲਰਜੀ ਕਰਕੇ ਸਿੰਪਲ ਜਿਹਾ ਆਟਾ ਨਹੀਂ ਖਾਂਦੀ, ਕੁਛ ਨਾ ਕੁਛ ਵਿੱਚ ਪਾ ਲੈਂਦੀ ਹੁੰਦੀ ਹਾਂ। ਕਦੇ ਕਣਕ ਦੇ ਆਟੇ 'ਚ ਨਾ ਵੀ ਇੱਕ ਚਮਚਾ ਬੇਸਣ ਦਾ ਪਾ ਲੈਂਦੀ ਹਾਂ। ਜੇ ਬੇਸਣ ਦਾ ਨਾ ਪਾਵਾਂ ਤਾਂ ਫਿਰ ਮੈਂ ਮੱਕੀ ਦਾ ਪਾ ਲੈਂਦੀ ਹੁੰਦੀ ਹਾਂ। ਅਤੇ ਹੁਣ ਅੱਜ ਮੈਂ ਨਾ ਮੱਕੀ ਦਾ ਪਾਇਆ ਜੀ, ਨਾ ਕੋਈ ਬੇਸਣ ਪਾਇਆ। ਅਤੇ ਮੈਂ ਇਹ ਆਪਣੀ ਬਣਾਈ ਸੀਗੀ ਜੀ ਆਲੂਆਂ ਦੀ ਭੁਰਜੀ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਇਆ ਸੀਗਾ ਧਨੀਆ, ਮੇਥੀ, ਪਾਲਕ, ਥੋੜ੍ਹੇ ਜਿਹੇ ਮੇਥੇ ਸੀਗੇ, ਉਹੀ ਮੈਂ ਥੋੜ੍ਹਾ ਜਿਹਾ ਜੀ ਆਟੇ 'ਚ ਪਾ ਕੇ ਗੁੰਨ ਲਏ। ਲਓ ਜੀ, ਆਪਣੇ ਫੁਲਕੇ ਬਣ ਰਹੇ ਨੇ, ਆਪਾਂ ਨਾਲ ਦੀ ਨਾਲ ਇੱਥੇ ਰੱਖ ਦਾਂਗੇ ਜੀ। ਹੁਣ ਦੂਸਰੀ ਰੋਟੀ ਆ ਜੀ ਜਿਹੜੀ, ਉਹ ਵੀ ਤਵੇ 'ਤੇ ਪਾ ਦਾਂਗੇ। ਇਹਨੂੰ ਜੀ ਇਸ ਤਰ੍ਹਾਂ ਮੈਂ ਹੱਥ ਨਾਲ ਵਧਾ ਲੈਂਦੀ ਹੁੰਦੀ ਹਾਂ ਰੋਟੀ ਨੂੰ ਵੀ, ਛੋਟੇ ਛੋਟੇ ਜਿਹੇ ਰੋਟੀ ਨਹੀਂ ਪਕਾਉਂਦੀ ਮੈਂ, ਜਦ ਮੈਨੂੰ ਹੁੰਦਾ ਵੀ ਮੈਂ ਵੱਡੀਆਂ ਵੱਡੀਆਂ ਪਕਾਵਾਂ। ਲਓ ਜੀ, ਤੇ ਆਪਾਂ ਨਾਲ ਦੀ ਨਾਲ ਉਹ ਸਾਰੇ ਪੇੜੇ ਕਰਕੇ ਤਿਆਰ ਕਰ ਲਾਂਗੇ, ਤਿਆਰ ਕਰ ਲਾਂਗੇ ਸਾਰੇ ਫੁਲਕੇ ਜੀ। ਲਓ ਜੀ, ਰੋਟੀ ਦੀ ਆਪਾਂ ਸਾਈਡ ਚੇਂਜ ਕਰ ਦਾਂਗੇ। ਲਓ ਜੀ, ਆਪਣੇ ਸਾਰੇ ਫੁਲਕੇ ਬਣ ਕੇ ਤਿਆਰ ਨੇ ਜੀ। ਇਹਨਾਂ ਨੂੰ ਚੋਪੜ ਕੇ ਇੱਕ ਡੱਬੇ ਦੇ ਵਿੱਚ ਰੱਖ ਲੈਣੇ।
ਲੋ ਜੀ, ਆਪਾਂ ਰੋਟੀਆਂ ਨੂੰ ਦੇਸੀ ਘਿਓ ਦੇ ਨਾਲ ਚੋਪੜ ਲਾਂਗੇ। ਲਓ ਜੀ, ਤੇ ਆਪਾਂ ਲੈਂਦੇ ਹਾਂ ਜੀ ਨਾਲ ਆਲੂ ਦੀ ਭੁਰਜੀ, ਤੇ ਆਪਾਂ ਨਾ ਵੀ ਸਬਜ਼ੀ ਰੋਟੀ ਦੇ ਉੱਪਰ ਹੀ ਪਾ ਲਾਂਗੇ ਜੀ। ਤੇ ਸੁੱਕੀ ਸਬਜ਼ੀ ਹੁੰਦੀ ਹੈ ਨਾ ਜੀ, ਫਿਰ ਕੌਲੀ ਦੇ ਵਿੱਚ ਨਹੀਂ ਵਧੀਆ ਲੱਗਦੀ ਹੈਗੀ, ਤੇ ਜਦੋਂ ਰੋਟੀ ਤੇ ਹਨਾ ਖਾ ਕੇ ਖਾਂਦੇ ਆ ਸਬਜ਼ੀ, ਤੇ ਫਿਰ ਅਲੱਗ ਹੀ ਟੇਸਟ ਆਉਂਦਾ। ਨਾਲ ਆਪਾਂ ਲਵਾਂਗੇ ਜੀ ਔਲੇ ਦਾ ਅਚਾਰ।